ਕਿ ਤੁਸੀਂ ਇਸ ਕਵਰੇਜ ਲੈ ਆ ਰਹੇ ਹੋ ਥੈਂਕ ਯੂ ਸੋ ਮਚ ਕਿਸ ਤਰ੍ਹਾਂ پلان ਬਣਿਆ ਇੱਥੇ ਦੇ ਰਹਿਣ ਵਾਲੇ ਹੋ ਪਰ ਇੰਡੀਆ ਵੱਲ ਨੂੰ ਕਿਤਰਾ ਫੀਸ ਕੀਤਾ ਅ ਮੈਂ ਜੀ ਆਸਟਰੀਆ ਦਾ ਰਹਿਣ ਵਾਲਾ ਵਾਂ ਆ ਜੰਪਾਲ ਮੇਰਾ ਇੱਥੋਂ ਦਾ ਪੰਜਾਬ ਦਾ ਹੀ ਆ ਜ਼ਿਲ੍ਹਾ ਗੁਰਦਾਸਪੁਰ ਪਿੰਡ ਵੜੈਚ ਸਰਦਾਰ ਸਰੂਪ ਸਿੰਘ ਜੀ ਹੁਣ ਉਹਦਾ ਮੈਂ ਸੁਪੁੱਤਰ ਆ 7 ਸਤੰਬਰ ਨੂੰ ਜਰਨੀ ਸ਼ੁਰੂ ਕੀਤੀ ਸੀ ਆਸਟਰੀਆ ਤੋਂ 12 ਮੁਲਕ ਜਿਹੜੇ ਉਹਨਾਂ ਦੀ ਯਾਤਰਾ ਕਰਦਾ ਹੋਇਆ ਅੱਜ ਮੈਂ ਜਿਹੜਾ ਕਿ ਆ ਇੰਡੀਆ ਦੇ ਵਿੱਚ ਪਹੁੰਚਿਆ ਹਾਂ ਸੋਚ ਸਿਰਫ ਐਹੋ ਸੀ ਜੀ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਗੁਰਧਾਮ ਨੇ ਉਹਨਾਂ ਦੇ ਦਰਸ਼ਨਦਾਰੇ ਕਰਨੇ ਕਿਉਂਕਿ ਪਹਿਲਾਂ ਸੋਚਦੇ ਹੁੰਦੇ ਸੀਗੇ ਕਿ ਕਦੋਂ ਉਹ ਸੁਭ ਬਣੂਗਾ ਕਿ ਤਾਰਾਂ ਤੋਂ ਪਾਰ ਜਿਹੜੇ ਆ ਕਿ ਦਰਸ਼ਨਦਾਰ ਕਰਨ ਦਾ ਮੌਕਾ ਮਿਲੂਗਾ ਪਰ ਦੋ ਸਾਲ ਪਹਿਲਾਂ ਇਹੋ ਵਿਚਾਰ ਆਇਆ ਸੀ ਕਿ ਜਾਣਾ ਦੇ ਬਾਰੇ ਰੋਡ ਜਾਣਾ ਸੋ ਅੱਜ ਜਿਹੜਾ ਮਾਰਿਆ ਨੇ ਸੁਪਨਾ ਜਿਹੜਾ ਪੂਰਾ ਕਰਤਾ ਹੈ ਜੇ ਗੱਲ ਕੀਤੀ ਜਾਵੇ ਕਿੰਨਾ ਸਫਰ ਤੈਅ ਕਰ ਲਿਆ ਤੇ ਕਿੰਨੇ ਦੂਸਾਂ ਜਿਹੜਾ ਰੂਪ ਕਰ ਰਹੇ ਆ ਸਫਰ ਜਿਹੜਾ 20000 ਕਿਲੋਮੀਟਰ ਸਫਰ ਮੇਰਾ ਤੈਅ ਹੋ ਚੁੱਕਾ ਦੇਸ਼ਾਂ ਦੀ ਜੇ ਗੱਲ ਕਰਾਂ 12 ਦੇਸ਼ ਜਿਹੜੇ ਆ ਉਹ ਐਕਸਪਲੋਰ ਕਰਕੇ ਅੱਜ ਮੈਂ 13ਵੇਂ ਦੇਸ਼ ਦੇ ਵਿੱਚ ਐਂਟਰ ਹੋਇਆ ਜੀ ਸਭ ਤੋਂ ਵੱਧ ਆਨੰਦ ਕਿਹੜੇ ਦੇਸ਼ ਦਾ ਆ ਨੇਚਰ ਵਾਈ ਕਿਉਂਕਿ ਦੇਖੋ ਅਸੀਂ ਜਿਹੜੀਆਂ ਕੰਟਰੀ ਚੂਜ਼ ਕੀਤੀਆਂ ਸੀਗੀਆਂ ਉਹ ਡਿਫਰੈਂਟ ਡਿਫਰੈਂਟ ਕੰਟਰੀ ਜਿਹੜੀਆਂ ਚੂਜ਼ ਕੀਤੀਆਂ ਸੀ ਉਹ ਇਸੇ ਕਰਕੇ ਕਿਉਂਕਿ ਹਰ ਕੰਟਰੀ ਦਾ ਆਪਣੀ ਵਿਲੱਖਣਤਾ ਸੀਗੀ ਕਿਸੇ ਕੰਟਰੀ ਦੇ ਵਿੱਚ ਨੇਚਰ ਜਿਆਦਾ ਵਧੀਆ ਸੀ ਕਿਸੇ ਕੰਟਰੀ ਦੇ ਵਿੱਚ ਫੂਡ ਬਹੁਤ ਵਧੀਆ ਸੀ ਕਿਸੇ ਕੰਟਰੀ ਦੀ ਹਿਸਟਰੀ ਬਹੁਤ ਵਧੀਆ ਸੀ ਸੋ ਇਸ ਕਰਕੇ ਜੇ ਕੰਪੇਅਰ ਕਰਨਾ ਕੰਟਰੀ ਨੂੰ ਉਹ ਥੋੜਾ ਡਿਫਿਕਲਟ ਆ ਹਰ ਇੱਕ ਕੰਟਰੀ ਜਿਹੜੀ ਮੈਂ ਚੂਸ ਕੀਤੀ ਸੀ ਉਹਦੇ ਵਿੱਚ ਵੱਖਰਾ ਵੱਖਰਾ ਐਕਸਪੀਰੀਅੰਸ ਆ ਜੀ। ਐਗਜ਼ੈਂਪਲ ਇਸ ਗੱਡੀ ਨੂੰ ਕਿਉਂ ਤਿਆਰ ਕਰਵਾਇਆ ਔਰ ਕੀ ਸੋਚ ਕੇ ਜਾ ਰਹੇ ਸਿਰਫ ਇਹੋ ਸੋਚ ਸੀਗੇ ਕਿ ਹੋਟਲਾਂ ਦੀ ਜਿੱਥੇ ਹੋਟਲ ਚ ਰਹਿਣਾ ਤੇ ਖਾਣ ਪੀਣ ਦੀ ਕਿਉਂਕਿ ਅਸੀਂ ਆ ਪਿਓਰ ਵੈਜੀਟੇਰੀਅਨ ਖਾਲਸੇ ਤੇ ਐਦਾਂ ਦਾ ਫੂਡ ਜਿਹੜਾ ਬੋਸਨੀਆਂ ਸੁਲਵੇਨੀਆ ਵਰਗੀ ਜਿੱਥੇ ਕਿ ਮੁਸਲਮ ਕੰਟਰੀਜ਼ ਨੇ ਉੱਥੇ ਫੂਡ ਮਿਲਣਾ ਥੋੜਾ ਜਿਹਾ ਮੁਸ਼ਕਲ ਸੀਗਾ ਤਾਂ ਕਰਕੇ ਇਹ ਗੱਡੀ ਗੱਡੀ ਐਦਾਂ ਦੀ ਮੋਡੀਫਾਈ ਕਰਾਈ ਕਿ ਸਾਨੂੰ ਰਹਿਣ ਦੀ ਤੇ ਫੂਡ ਦੀ ਕੋਈ ਦਿੱਕਤ ਨਾ ਆਵੇ। ਬਾਕੀ ਚੱਲੇ ਤੇ ਕੀ ਮਨ ਚ ਵਿਚਾਰ ਕਰਦੇ ਤੇ 100 ਕਿਲੋਟ ਕੱਲਿਆਂ ਵੀ ਚੱਲਣਾ ਪਿਆ ਹੋਵੇਗਾ ਜੀ ਹਾਂ ਜਾਣਦੀ ਆਪਾਂ ਮੈਡੀਕਲ ਸੋਝਦਾਨ ਜੀ ਕਿ ਤੁਸੀਂ ਆਪਣੇ ਯਾਰਾਂ ਮਿੱਤਰਾਂ ਨਾਲ ਸਫ਼ਰ ਤੇ ਜ਼ਰੂਰ ਕਰਦੇ ਆ ਯਾਰਾਂ ਮਿੱਤਰਾਂ ਨਾਲ ਟਾਈਮ ਪਾਸ ਕਰਦੇ ਆ ਕਦੀ ਆਪਣੀ ਤਨਹਾਈ ਦੇ ਨਾਲ ਟਾਈਮ ਪਾਸ ਕਰਕੇ ਦੇਖੋ ਫਿਰ ਪਤਾ ਲੱਗੂਗਾ ਕਿ ਤੁਸੀਂ ਆਪਣੇ ਅੰਦਰ ਜਿਹੜਾ ਕਿੰਨਾ ਕੁ ਤੁਹਾਡੇ ਟਿਕਾਵਾ ਤੇ ਕਿੰਨੀ ਕੁ ਅੰਦਰ ਜਿਹੜੀ ਹੈ ਕਿ ਤੁਹਾਡੇ ਅੰਦਰ ਉਸਰਾ ਪ੍ਰਤੀ ਖੇਚਾ ਸੋ ਇਸ ਕਰਕੇ ਜਿਹੜਾ ਮੈਂ ਟਰੈਵਲ ਨੂੰ ਇਕੱਲੇ ਜਿਹੜਾ ਟਰੈਵਲ ਕਰਨਾ ਡਿਸੀਜਨ ਲਿਆ ਸੀਗਾ ਕਿ ਮੈਂ ਆਪਣੇ ਆਪ ਨੂੰ ਟਾਈਮ ਦੇਣਾ ਚਾਹੁੰਦਾ ਸੀ ਤੇ ਆਪਣੀ ਤਨਹਾਈ ਦੇ ਨਾਲ ਗੱਲਾਂ ਕਰਨੀਆਂ ਚਾਹੁੰਦਾ ਸੀ ਸਫਰ ਤੈ ਕਰਕੇ ਆਇਓ ਸਮੁੰਦਰੋਂ ਪਾਰ ਤੇ ਤੇ ਸਾਮ ਸਮੁੰਦਰ ਪਾਰ ਦਾ ਸਫਰ ਜੀ ਪਰ ਜਿਹੜੀ ਚਿਹਰੇ ਦੀ ਰੌਣਕ ਆ ਇਹ ਚਿਹਰੇ ਦੀ ਖੁਸ਼ੀ ਆ ਉਤੋਂ ਲੱਗਦਾ ਨਹੀਂ ਕਿ ਸਫਰ ਕਰਕੇ ਆਏ ਆ ਦੇਖੋ ਜੀ ਇਹ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਵੈਸੀ ਵੀ ਜਿਹੜਾ ਗੁਰੂ ਕਾ ਖਾਲਸਾ ਸਵੇਰੇ ਅਮਰਤ ਵੇਲੇ ਸਾਂਭ ਕੇ ਆਪਣਾ ਨਿਤਨੇਮ ਕਰਦਾ ਨਿਤਨੇਮ ਕਰਦੋ ਬਾਅਦ ਉਂ ਹੀ ਚੜਦੀ ਕਲਾ ਹੋ ਜਾਂਦੀ ਉਤੋਂ ਆਪਾਂ ਗਤਕਾਈ ਆ ਤੇ ਗਤਕਾਈ ਜਦੋਂ ਆਪਣਾ ਪਸੀਨਾ ਕੱਢਦਾ ਪਸੀਨਾ ਕੱਢਣ ਦੇ ਨਾਲ ਚਿਹਰਾ ਉਂ ਹੀ ਚਮਕ ਜਾਂਦਾ ਜੀ ਤੇ ਬਸ ਇਹੋ ਹੀ ਰਾਜ ਆ ਦੀ ਹੋਰ ਕੋਈ ਰਾਜ ਨਹੀਂ ਜਿਹੜੇ ਤਖਤ ਸਾਹਿਬ ਦੇ ਦਰਸ਼ਨ ਕਰਦੇ ਨੇ ਰੇਡ ਕਦੋਂ ਤੱਕ ਦੇਖੋ ਜੀ ਇਹ ਆਪਣਾ ਸੀਗਾ ਕਿ ਇੰਡੀਆ ਤੱਕ ਪਹੁੰਚਣਾ ਹੁਣ ਇੰਡੀਆ ਪਹੁੰਚ ਗਏ ਆ ਹੁਣ ਅਗਲਾ ਆਪਣਾ ਟਾਰਗੇਟ ਜਿਹੜਾ ਵਾ ਉਹ ਇਹ ਆ ਕਿ ਪੰਜਾਂ ਤਖਤਾਂ ਦੇ ਸੱਚੇ ਪਾਤਸ਼ਾਹ ਮਹਾਰਾਜ ਦਰਸ਼ਨਦਾਰੀ ਕਰਵਾ ਦੇਣ ਅੱਜ ਪਹਿਲਾ ਤਖਤ ਜਿਹੜਾ ਕਿ ਕਾਲ ਤਖਤ ਸਾਹਿਬ ਤੋਂ ਅਸੀਂ ਸਰਮਸਤਕ ਹੋ ਕੇ ਆਏ ਆ ਜੀ ਫਿਰ ਅੱਗੇ ਵੀ ਜਿਹੜੇ ਕਿ ਪੰਜਾਂ ਤਖਤਾਂ ਦੀ ਯਾਤਰਾ ਇਹ ਕੰਟੀਨਿਊ ਹੋਵੇਗੀ ਫਿਰ ਇੰਡੀਆ ਦਾ ਜਿਹੜਾ ਟ੍ਰਿਪ ਆ ਫਿਰ ਖਤਮ ਹੋਊਗਾ ਆਸਟਰੀਆ ਵੀ ਇੱਥੇ ਜਾਇਆ ਜਾਏਗਾ ਕਿ ਇਸੇ ਕਾਰ ਤੇ ਜਾਇਆ ਆ ਆਸਟਰੀਆ ਵਾਪਸ ਇਸੇ ਹੀ ਕਾਰ ਤੇ ਜਾਇਆ ਜਾਇਆ ਜਾਏਗਾ ਜੀ ਤਕਰੀਬਨ ਜਿਹੜਾ ਤਿੰਨ ਇੱਕ ਮਹੀਨਿਆਂ ਦਾ ਅਸੀਂ ਸੋਚਿਆ ਬਾਕੀ ਅੱਗੇ ਮਹਾਰਾਜ ਸੱਚੇ ਪਾਤਸ਼ਾਹ ਕਿੰਨਾ ਟਾਈਮ ਲਾਉਣ ਉਹ ਮਹਾਰਾਜ ਜਾਣਣ ਜੀ ਅੱਜ ਜਦੋਂ ਫਿਰ ਆਪਣੀ ਚਲਮੜੀ ਤਰਤੀ ਤੇ ਪਹੁੰਚੇ ਹਾਂ ਜੀ ਜਦੋਂ ਤਰਤੀ ਸ਼ੁਰੂ ਕੀਤੀ ਤੇ ਇਸ ਏਰੀਆ ਜਾ ਕੇ ਆਪਣੇ ਜਿੰਦ ਤੋਂ ਸੰਪੂਰਨ ਕੀਤੀ ਹਾਂ ਜੀ ਕਿਹ ਤਰ੍ਹਾਂ ਦਾ ਅਨੰਦ ਬਹੁਤ ਵਧੀਆ ਲੱਗ ਰਿਹਾ ਜੀ ਸਾਰੇ ਜਿਹੜੇ ਗਤਕਈ ਫੌਜਾ ਆਪਾਂ ਇਕੱਠੇ ਇੱਥੇ ਗਤਕਾ ਖੇਡਦੇ ਰਹੇ ਸਿੱਖਦੇ ਰਹੇ ਆ ਭਾਈ ਸਾਹਿਬ ਹੁਣੀ ਤੇ ਅੱਜ ਸਾਰਿਆਂ ਨੂੰ ਦੇਖ ਕੇ ਆਪਣੇ ਜੀਜਾ ਜੀ ਹੁਣਾਂ ਨੂੰ ਦੇਖ ਕੇ ਸਾਰਿਆਂ ਨੂੰ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ ਜੀ ਜੇ ਕਿਸੇ ਨੇ ਕੁਝ ਸਿੱਖਣਾ ਹੋਵੇ ਹਰਜੀਤ ਸਿੰਘ ਨੂੰ ਇਸ ਐਡਵੈਂਚਰ ਤੋਂ ਕਿਸ ਨੂੰ ਬਸ ਇੱਕ ਹੀ ਚੀਜ਼ ਕਿ ਕਿਰਤ ਕਮਾਈਆਂ ਜਰੂਰ ਕਰੋ ਉਹਦੇ ਨਾਲ ਆਪਣੇ ਆਪ ਨੂੰ ਜਰੂਰ ਟਾਈਮ ਦਿਓ ਟਾਈਮ ਤੁਸੀਂ ਜਰੂਰੀ ਨਹੀਂ ਕਿ ਸਾਤ ਸਮੁੰਦਰੋਂ ਪਾਰ ਜਾ ਕੇ ਦੇਣਾ ਟਾਈਮ ਤੁਸੀਂ ਇੱਥੋਂ ਬਸਤੇ ਬੈਹਿ ਕੇ ਜਾ ਕੇ ਵੀ ਕਿਤੇ ਦੇ ਸਕਦੇ ਆ ਬਟ ਆਪਣੇ ਆਪ ਨੂੰ ਜਰੂਰ ਟਾਈਮ ਦਿਓ ਬਾਣੀ ਪੜੋ ਨਾਮ ਜਪੋ ਗੁਰੂ ਦੇ ਲੜ ਲੱਗੋ ਗੁਰੂ ਦੇ ਲੜ ਲੱਗੋਗੇ ਤੇ ਇਹ ਪੋਜ਼ਿਟਿਵ